ਸਮੁੰਦ ਸਿੰਘ ਗੱਲਾਂ ਸਿੱਧੀਆਂ ਮਾਂ ਨਾਲ ਕਰ ਰਿਹਾ ਸੀ, ਪਰ ਘਰ ਦੇ ਦੂਸਰੇ ਜੀਅ ਵੀ ਕੋਲ ਬੈਠੇ ਸੁਣ ਰਹੇ ਸਨ। ਰਾਤ ਦੀ ਰੋਟੀ ਦਾ ਵੇਲਾ ਸੀ। ਇੱਕ ਮੰਜੇ 'ਤੇ ਬੈਠਾ ਸਮੁੰਦ ਸਿੰਘ ਰੋਟੀ ਖਾ ਰਿਹਾ ਸੀ, ਦੂਜੇ ਨਾਲ ਦੇ ਮੰਜੇ ਉੱਤੇ ਛੋਟਾ ਭਰਾ ਮੁਕੰਦ ਸਿੰਘ ਬੈਠਾ ਖਾ ਰਿਹਾ ਸੀ। ਸਮੁੰਦ ਸਿੰਘ ਦੀ ਵਹੁਟੀ ਚੁੱਲ੍ਹੇ 'ਤੇ ਰੋਟੀਆਂ ਪਕਾ ਰਹੀ ਸੀ। ਸਵਰਨੀ ਭਰਜਾਈ ਦੇ ਕੋਲ ਨੀਵੀਂ ਪਾਈ ਬੈਠੀ ਸੀ। 2-4 ਮਿੰਟ ਸਾਰੇ ਚੁੱਪ ਵਰਤੀ ਰਹੀ। ਅੰਤ ਹੌਸਲਾ ਕਰਕੇ ਮਾਂ ਨੇ ਫਿਰ ਗੱਲ ਤੋਰੀ, ਪਰ ਪੁੱਤ ਸਮੁੰਦ ਸਿਆਂ, ਭੈਣ ਆਈ ਨੂੰ ਕੀ ਜਵਾਬ ਦੇਵੇਂਗਾ? ਆਸੋ ਆਖ ਗਈ ਸੀ, ਮੈਂ ਵਿਆਹ ਤੋਂ 2 ਕੁ ਮਹੀਨੇ ਪਿੱਛੋਂ ਆਵਾਂਗੀ। ਬਸ ਮਾਂ, ਇਹ ਗੱਲ ਇੱਥੇ ਹੀ ਰਹਿਣ ਦੇ। ਮੈਂ ਭੁੱਖੇ ਨੰਗੇ ਘਰ ਭੈਣ ਡੋਬ ਨਹੀਂ ਦੇਣੀ। ਆਪ ਜਾ ਕੇ ਆਸੋ ਨੂੰ ਆਖ ਆਵੀਂ ਕਿ ਇਸ ਕੰਮ ਨੂੰ ਮੇਰੇ ਕੋਲ ਨਾ ਆਵੇ, ਹੋਰ ਕਿਸੇ ਵੀ ਕੰਮ ਆਵੇ ਤਾਂ ਜੀ ਸਦਕੇ ਸਿਰ ਮੱਥੇ 'ਤੇ ਝੱਲਾਂਗਾ, ਆਪਣਾ ਆਪ ਵੇਚ ਕੇ ਵੀ ਦੇ ਦਿਆਂਗਾ, ਪਰ ਮੈਂ ਉੱਥੇ ਸਵਰਨੀ ਦਾ ਸਾਕ ਨਹੀਂ ਕਰਨਾ। ਇਸ ਕੰਮ ਵਿੱਚ ਕਿਸੇ ਨੇ ਦਖਲ ਦਿੱਤਾ ਤਾਂ ਮੈਥੋਂ ਬੁਰਾ ਕੋਈ ਨਹੀਂ। ਸਮੁੰਦ ਸਿੰਘ ਨੇ ਇਹੋ ਜਿਹੀ ਸੁਰ ਵਿੱਚ ਇਹ ਵਾਕ ਕਹੇ ਕਿ ਮੁੜ ਕੇ ਕੁਝ ਕਹਿਣ ਦੀ ਕਿਸੇ ਦੀ ਹਿੰਮਤ ਹੀ ਨਾ ਪਈ। ਘਰ ਦਾ ਕਾਰ ਮੁਖਤਿਆਰ ਸਮੁੰਦ ਸਿੰਘ ਸੀ। ਛੋਟਾ ਭਰਾ ਮੁਕੰਦ ਸਿੰਘ ਉਹਦੇ ਆਸਰੇ 'ਤੇ ਸੀ। ਨਾਲੇ ਹੁਣੇ-ਹੁਣੇ ਉਹਦਾ ਵਿਆਹ ਸਮੁੰਦ ਸਿੰਘ ਨੇ ਬੜੀ ਸ਼ਾਨ ਨਾਲ ਕੀਤਾ ਸੀ। ਖਰਚ ਵੱਲੋਂ ਉਹਨੇ ਕਿਸੇ ਗੱਲੋਂ ਝਿੱਸੀ ਨਹੀਂ ਸੀ ਵੱਟੀ। ਲੋਕੀਂ ਸਿਫਤਾਂ ਕਰਦੇ ਸਨ ਕਿ ਵੱਡੇ ਭਰਾ ਨੇ ਸਾਰੇ ਸਾਰਥ ਪਿਓ ਵਾਂਗ ਨਿਭਾਏ ਹਨ। ਇਸ ਅਹਿਸਾਨ ਥੱਲੇ ਦੱਬਿਆ ਹੋਇਆ ਛੋਟਾ ਕਿਸੇ ਕਿਸਮ ਦੀ ਸਲਾਹ ਨਹੀਂ ਸੀ ਦੇ ਸਕਦਾ। ਸਮੁੰਦ ਸਿੰਘ ਦੀ ਵਹੁਟੀ ਆਸੋ ਨਾਲ ਬਹੁਤੀ ਖੁਸ਼ ਨਹੀਂ ਸੀ। ਇੱਕੋ ਹਾਣ ਨਨਾਣ ਭਰਜਾਈ ਦੀ ਕਿਸੇ ਭਾਗਾਂ ਵਾਲੇ ਘਰ ਹੀ ਬਣਦੀ ਹੈ। ਇਸ ਲਈ ਭਰਜਾਈ ਵੱਲੋਂ ਆਸੋ ਦੀ ਹਮਾਇਤ ਦਾ ਸਵਾਲ ਹੀ ਨਹੀਂ ਸੀ ਤੇ ਸਵਰਨੀ, ਜਿਹਦੇ ਬਾਰੇ ਸਭ ਵਿਚਾਰਾਂ ਹੋ ਰਹੀਆਂ ਸਨ, ਉੱਚੀ ਸਾਹ ਲੈਣ ਦੀ ਵੀ ਹੱਕਦਾਰ ਨਹੀਂ ਸੀ। ਜਿਸ ਦੇ ਲੇਖਾਂ ਦਾ ਫੈਸਲਾ ਹੋਣਾ ਸੀ, ਉਸ ਨੂੰ ਮੂੰਹੋਂ ਇੱਕ ਸ਼ਬਦ ਕਹਿਣ ਦੀ ਵੀ ਆਗਿਆ ਨਹੀਂ ਸੀ। ਦੇ ਲੈ ਕੇ ਇੱਕ ਮਾਂ ਹੀ ਸੀ ਜੋ ਆਸੋ ਦੀ ਹਮਾਇਤ ਕਰ ਸਕਦੀ ਸੀ, ਪਰ ਸਮੁੰਦ ਸਿੰਘ ਦੇ ਇੱਕੇ ਦਾਬੇ ਨੇ ਉਹਦਾ ਮੂੰਹ ਵੀ ਬੰਦ ਕਰ ਦਿੱਤਾ। ਹਫ਼ਤੇ ਕੁ ਪਿੱਛੋਂ ਆਸੋ ਆਈ ਜ਼ਰੂਰ, ਪਰ ਭਰਾ ਦੇ ਮੂੰਹੋਂ ਕੋਰਾ ਜਵਾਬ ਲੈ ਕੇ ਮੁੜ ਗਈ। ਵੱਡੀ ਭੈਣ ਨੂੰ ਤੋਰਨ ਗਈ ਸਵਰਨੀ ਉਹਦੇ ਗਲ ਲੱਗ ਕੇ ਬੜਾ ਰੋਈ, ਪਰ ਮੂੰਹੋਂ ਕਹਿਣ ਵਾਸਤੇ ਉਹਦੇ ਕੋਲ ਇੱਕ ਸ਼ਬਦ ਵੀ ਨਹੀਂ ਸੀ। ਉਹਦੇ ਦਿਲ ਦੀ ਪੀੜ ਨੂੰ ਕੋਈ ਨਹੀਂ ਸੀ ਜਾਣਦਾ। ਆਸੋ, ਤੂੰ 2-3 ਮਹੀਨਿਆਂ ਨੂੰ ਫੇਰ ਆਵੀਂ, ਓਨੇ ਚਿਰ ਤੱਕ ਤੇਰੇ ਭਰਾ ਦਾ ਗੁੱਸਾ ਮੱਠਾ ਹੋ ਜਾਵੇਗਾ। ਮਾਂ ਨੇ ਐਵੇਂ ਧੀ ਦਾ ਦਿਲ ਧਰਾਉਣ ਵਾਸਤੇ ਕਿਹਾ, ਨਹੀਂ ਤਾਂ ਆਸ ਉਹਨੂੰ ਵੀ ਕੋਈ ਨਹੀਂ ਸੀ ਰਹੀ। ਹੱਛਾ ਮਾਂ, ਭਰਾ ਰਾਜੀ ਰਹਿਣ, ਭੈਣਾਂ ਦਾ ਕੋਈ ਜ਼ੋਰ ਹੁੰਦਾ ਏ। ਆਸੋ ਅੱਖਾਂ ਪੂੰਝਦੀ ਤੁਰ ਗਈ। 20 ਕੁ ਦਿਨਾਂ ਪਿੱਛੋਂ ਲੱਖਾ ਸਿੰਘ ਫੇਰ ਆਇਆ। ਇਸ ਵਾਰ ਉਹਨੇ ਘਰ ਦੇ ਬਾਕੀ ਜੀਆਂ ਨਾਲ ਵੀ ਨੇੜ ਵਧਾਉਣ ਦਾ ਯਤਨ ਕੀਤਾ। ਉਹਨੇ ਮਾਮੀ ਦੇ ਕੋਲ ਬਹਿ ਕੇ ਮਿੱਠੀਆਂ-ਮਿੱਠੀਆਂ ਗੱਲਾਂ ਕੀਤੀਆਂ। ਮਾਮੀ ਉਹਦੇ ਅੰਦਰਲੇ ਭੇਤ ਤੋਂ ਜਾਣੂ ਨਹੀਂ ਸੀ। ਮੂੰਹ ਦੀਆਂ ਗੱਲਾਂ ਸੁਣ ਕੇ ਉਹਨੂੰ ਵੀ ਲੱਖਾ ਸਿੰਘ ਚੰਗਾ ਲੱਗਾ। ਉਹਨੇ ਅੰਦਰੇ ਅੰਦਰ ਸੰਤੀ ਦੇ ਭਾਗਾਂ ਨੂੰ ਸਲਾਹਿਆ, ਜਿਹਨੂੰ ਇਹੋ ਜਿਹਾ ਵਰ ਤੇ ਘਰ ਮਿਲ ਗਿਆ ਸੀ। ਉਹਦੇ ਦਿਲ ਵਿੱਚ ਇਹ ਵੀ ਆਈ, ਕਿਤੇ ਲੱਖਾ ਸਿੰਘ ਦਾ ਛੋਟਾ ਭਰਾ ਹੁੰਦਾ ਤਾਂ ਅਸੀਂ ਸਵਰਨੀ ਦਾ ਸਾਕ ਉੱਥੇ ਕਰ ਦਿੰਦੇ। ਇਸ ਤੋਂ ਵੱਧ ਇੱਕ ਮਾਂ ਨਹੀਂ ਸੀ ਸੋਚ ਸਕਦੀ।
ਲੱਖਾ ਸਿੰਘ ਨੇ ਛੋਟੇ ਭਰਾ ਨਾਲ ਵੀ ਦੋਸਤੀ ਬਣਾ ਲਈ। ਮੁਕੰਦ ਸਿਆਂ, ਤੂੰ ਕਿਵੇਂ ਟੇਢਾ ਟੇਢਾ ਫਿਰਦਾ ਏਂ? ਇਹਦਾ ਅਰਥ ਇਹ ਹੋਇਆ ਕਿ ਸਮੁੰਦ ਸਹੁੰ ਘਰ ਨਾ ਹੋਵੇ ਤਾਂ ਤੂੰ ਸਾਨੂੰ ਸਿਆਣੇ ਹੀ ਨਾ। ਆ ਇੱਧਰ। ਬਾਹੋਂ ਫੜ ਕੇ ਲੱਖਾ ਸਿੰਘ ਨੇ ਮੁਕੰਦ ਸਿੰਘ ਨੂੰ ਵੀ ਕੋਲ ਬਹਾ ਲਿਆ। ਸਿਆਣਨਾ ਕਿਉਂ ਨਹੀਂ ਭਾਈਆ ਜੀ, ਤੁਹਾਡੇ ਨਾਲੋਂ ਸਾਨੂੰ ਕੌਣ ਚੰਗਾ ਏ? ਪਰ ਵੱਡੇ ਭਾਊ ਦੇ ਸਾਹਮਣੇ ਮੈਂ ਪੀਂਦਾ ਚੰਗਾ ਨਹੀਂ ਲੱਗਦਾ। ਮੁਕੰਦ ਸਿੰਘ ਨੇ ਵੱਡੇ ਭਰਾ ਦਾ ਸਤਿਕਾਰ ਕਰਦਿਆਂ ਕਿਹਾ। ਤੇ ਜੇ ਵੱਡਾ ਭਰਾ ਹੀ ਆਖੇ ਤਾਂ? ਲੈ ਭਈ ਸਮੁੰਦ ਸਿਆਂ, ਤੂੰ ਆਪਣੇ ਹੱਥੀਂ ਫੜਾ, ਮੁੰਡੇ ਦੀ ਸੰਗ ਲਹਿ ਜਾਵੇ। ਲੱਖਾ ਸਿੰਘ ਨੇ ਗਲਾਸੀ ਭਰ ਕੇ ਸਮੁੰਦ ਸਿੰਘ ਨੂੰ ਫੜਾ ਦਿੱਤੀ। ਮੁਕੰਦਿਆ, ਤੂੰ ਭਾਈਏ ਲੱਖਾ ਸਹੁੰ ਨੂੰ ਪੂਰੀ ਤਰ੍ਹਾਂ ਨਹੀਂ ਜਾਣਦਾ। ਇਹਦਾ ਹੁਕਮ ਆਪਾਂ ਨਹੀਂ ਮੋੜਨਾ। ਕਿਤੇ ਉੱਥੇ ਜਾ ਕੇ ਵੇਖੇਂ ਤਾਂ ਤੈਨੂੰ ਪਤਾ ਲੱਗੇ। ਸਮੁੰਦ ਸਿੰਘ ਨੇ ਗਲਾਸੀ ਛੋਟੇ ਭਰਾ ਦੇ ਹੱਥ ਫੜਾ ਦਿੱਤੀ। ਹੱਛਾ, ਕਿਸੇ ਦਿਨ ਦਿਹਾੜ 'ਤੇ ਚੱਲ ਕੇ ਵੇਖਾਂਗੇ। ਮੁਕੰਦ ਸਿੰਘ ਨੇ ਐਵੇਂ ਰਸਮੀ ਜਿਹਾ ਉੱਤਰ ਦਿੱਤਾ। ਦਿਨ ਦਿਹਾੜ ਕਿਹਾ, ਮੈਂ ਤੈਨੂੰ ਨਾਲ ਲੈ ਕੇ ਜਾਣਾ ਏ। ਲੱਖਾ ਸਿੰਘ ਨੇ ਆਪਣੇ ਸ਼ਬਦਾਂ 'ਤੇ ਜ਼ੋਰ ਦੇ ਕੇ ਕਿਹਾ। ਭੈੜਿਆ, ਮੈਨੂੰ ਤਾਂ ਰੀਝ ਹੀ ਰਹਿੰਦੀ ਏ ਭਈ ਕੋਈ ਸੱਜਣ ਬੇਲੀ ਮੇਰੇ ਕੋਲ ਆ ਕੇ 2-4 ਦਿਨ ਰਹੇ। ਫਿਰ ਤੁਹਾਡੀ ਭੈਣ ਵੀ ਸਵੇਰ ਦੇ ਨਾਂ ਲੈਣ ਵਾਲੀ ਏ। ਵਿਚਾਰੀ ਨੇ ਆਏ ਗਏ ਤੋਂ ਕਦੇ ਮੱਥੇ ਵੱਟ ਨਹੀਂ ਪਾਇਆ। ਮੈਂ ਵੇਖ ਨਹੀਂ ਆਇਆ, ਉਹਨੂੰ ਤਾਂ ਵੇਖ ਕੇ ਚਾਅ ਚੜ੍ਹ ਜਾਂਦਾ ਏ। ਕੋਲੋਂ ਸਮੁੰਦ ਸਿੰਘ ਨੇ ਵੀ ਬਸੰਤ ਕੌਰ ਦੀ ਸ਼ੋਭਾ ਕੀਤੀ। ਉਹ ਹੁਣ ਪੀ ਲੈ ਰੱਬ ਦਾ ਨਾਂ ਲੈ ਕੇ, ਸੋਚਾਂ ਕਿਹੜੀਆਂ ਵਿੱਚ ਪਿਆ ਏ? ਲੱਖਾ ਸਿੰਘ ਨੇ ਹੱਥ ਦਾ ਇਸ਼ਾਰਾ ਕਰਦਿਆਂ ਕਿਹਾ। ਤੁਹਾਡਾ ਹੁਕਮ ਨਹੀਂ ਮੋੜਦਾ, ਪਰ ਦੂਜੀ ਵਾਰ ਨਾ ਕਿਹੋ, ਭਾਊ ਦੇ ਸਾਹਮਣੇ ਮੈਨੂੰ ਬੜੀ ਸ਼ਰਮ ਆਉਂਦੀ ਏ। ਮੁਕੰਦ ਸਿੰਘ ਨੇ ਪਾਸੇ ਨੂੰ ਮੂੰਹ ਕਰਕੇ ਪੀ ਲਈ। ਖਾਲੀ ਗਲਾਸੀ ਉਹਨੇ ਮੰਜੇ 'ਤੇ ਰੱਖ ਦਿੱਤੀ ਅਤੇ ਆਪ ਉੱਠ ਕੇ ਪਸ਼ੂਆਂ ਨੂੰ ਪੱਠੇ ਪਾਉਣ ਲੱਗ ਪਿਆ। ਅੱਛਾ, ਭਲਕੇ ਤੁਹਾਡੀ ਦੋਹਾਂ ਦੀ ਬੈਠਕ ਹੋਵੇਗੀ, ਮੈਂ ਨੇੜੇ ਨਹੀਂ ਆਵਾਂਗਾ। ਸਮੁੰਦ ਸਿੰਘ ਨੇ ਸੱਜੀ ਬਾਂਹ ਉੱਚੀ ਕਰਕੇ ਐਲਾਨ ਕੀਤਾ। ਨਹੀਂ, ਭਲਕੇ ਮੈਂ ਹਰ ਹਾਲ ਮੁੜ ਜਾਣਾ ਏ। ਪਰਸੋਂ ਇੱਕ ਰਜਿਸਟਰੀ ਕਰਾਉਣੀ ਏ, ਤੂੰ ਇਹਨੂੰ ਮੇਰੇ ਕੋਲ ਘੱਲੀਂ 2 ਦਿਨ। ਲੱਖਾ ਸਿੰਘ ਨੇ ਆਪਣੇ ਵੱਲੋਂ ਮੁਕੰਦ ਸਿੰਘ ਨੂੰ ਵੀ ਸੱਦਾ ਦੇ ਦਿੱਤਾ। ਮੁਕੰਦ ਸਿੰਘ ਨੇ ਫੇਰ ਸ਼ਰਾਬ ਨਹੀਂ ਪੀਤੀ ਨਾਲ ਬਹਿ ਕੇ, ਪਰ ਸ਼ਾਮ ਨੂੰ ਬਾਹਰ ਸੈਰ ਕਰਨ ਗਿਆਂ ਲੱਖਾ ਸਿੰਘ ਨਾਲ ਗੱਲਾਂ ਦਿਲ ਖੋਲ੍ਹ ਕੇ ਕੀਤੀਆਂ। ਇਸ ਤਰ੍ਹਾਂ ਦੋਹਾਂ ਦਾ ਕਾਫੀ ਨੇੜ ਹੋ ਗਿਆ। ਲੱਖਾ ਸਿੰਘ ਨੇ ਇੱਕ ਦੋ ਵਾਰ ਸਵਰਨੀ ਨੂੰ ਵੀ ਬੁਲਾਇਆ, ਪਰ ਉਹਦਾ ਵੱਟਿਆ ਹੋਇਆ ਚਿਹਰਾ ਵੇਖ ਕੇ ਉਹਨੇ ਚੁੱਪ ਰਹਿਣਾ ਹੀ ਠੀਕ ਸਮਝਿਆ। ਹਾਂ, ਉਹਦੀ ਬੇਰੁਖੀ ਦਾ ਬੁਰਾ ਮਨਾਉਂਦਿਆਂ ਉਹਨੇ ਦਿਲ ਵਿੱਚ ਜ਼ਰੂਰ ਦੁਹਰਾਇਆ, ਕੰਮ ਨੇਪਰੇ ਚੜ੍ਹ ਲੈਣ ਦੇ, ਫਿਰ ਤੇਰੀ ਇਹ ਆਕੜ ਭੰਨਾਂਗਾ। ਲੱਖਾ ਸਿੰਘ ਤੇ ਸਮੁੰਦ ਸਿੰਘ ਪਹਿਰ ਰਾਤ ਗਈ ਤੱਕ ਪੀਂਦੇ ਰਹੇ। ਉਹਨਾਂ ਬੜੀਆਂ ਰੱਜ-ਰੱਜ ਗੱਲਾਂ ਕੀਤੀਆਂ। ਵਧੇਰੇ ਚਰਚਾ ਹੁੰਦੀ ਰਹੀ ਸਵਰਨੀ ਦੇ ਰਿਸ਼ਤੇ ਬਾਰੇ। ਵੇਖੇਂ ਨਾ ਸਮੁੰਦ ਸਿਆਂ, ਇਸ ਗੱਲੋਂ ਆਪਣੇ ਨਾਲੋਂ ਦਰਿਆਓਂ ਪਾਰ ਦੇ ਸਿਆਣੇ ਈ। ਲੱਖਾ ਸਿੰਘ ਨੇ ਗਲਾਸੀ ਵਿੱਚ ਸ਼ਰਾਬ ਪਾਉਂਦਿਆਂ ਕਿਹਾ। ਨਾ ਉਹ ਮੁੰਡੇ ਦਾ ਰੰਗ ਰੂਪ ਵੇਖਣਗੇ, ਨਾ ਕੁਆਰੇ ਜਾਂ ਦੁਹਾਜੂ ਦਾ ਫਰਕ ਸਮਝਣਗੇ। ਮਖ ਉਹ ਇਸ ਗੱਲ ਦੀ ਵੀ ਨਿੰਦ ਵਿਚਾਰ ਨਹੀਂ ਕਰਦੇ ਕਿ ਆਦਮੀ ਦੇ ਘਰ ਪਹਿਲਾਂ ਟੱਬਰ ਹੈ। ਉਹ ਵੇਖਣਗੇ ਘਰ, ਮਿੱਟੀ ਦੀ ਮੁੱਠ। ਉਹ ਆਖਣਗੇ, ਸਰਦਾਰਾ, ਗਊ ਉੱਥੇ ਛੱਡੀਏ ਜਿੱਥੇ ਘਾਹ ਹੋਵੇ। ਇਹੀ ਉਹਨਾਂ ਦਾ ਨਿਸ਼ਾਨਾ। ਬੜੇ ਸਮਝਦਾਰ ਨੇ। ਗੱਲ ਵੀ ਠੀਕ ਏ। ਘਰ ਖਾਣ ਹੰਢਾਉਣ ਨੂੰ ਨਾ ਹੋਇਆ ਤਾਂ ਨਿਰੇ ਮੁੰਡੇ ਨੂੰ ਕਿਸੇ ਚੱਟਣਾ ਏ? ਜਨਾਨੀ ਨੂੰ ਘਰੋਂ ਕਿਸੇ ਚੀਜ਼ ਦੀ ਤੰਗੀ ਨਾ ਹੋਵੇ, ਖੁੱਲ੍ਹਾ ਖਾਣ ਨੂੰ ਤੇ ਚੰਗਾ ਹੰਢਾਉਣ ਨੂੰ ਹੋਵੇ, ਪੱਲੇ ਪੈਸਾ ਹੋਵੇ ਖਰਚਣ ਨੂੰ, ਉਹ ਕਿਸੇ ਆਏ ਭੈਣ ਭਰਾ ਦੀ ਗਰਜ ਪੂਰੀ ਕਰ ਸਕਦੀ ਹੋਵੇ, ਫੇਰ ਉਹਦੇ ਵਰਗਾ ਕੋਈ ਸੁਖੀ ਨਹੀਂ। ਠੀਕ ਏ, ਸਾਰੀਆਂ ਲੋੜਾਂ ਪੂਰੀਆਂ ਹੁੰਦੀਆਂ ਹੋਣ, ਫੇਰ ਬੰਦਾ ਸੁਖੀ ਕਿਉਂ ਨਾ ਹੋਵੇ? ਸਮੁੰਦ ਸਿੰਘ ਨੇ ਵਿੱਚੋਂ ਹੁੰਗਾਰਾ ਭਰਿਆ। ਭਾਵੇਂ ਲੱਖਾ ਸਿੰਘ ਨੂੰ ਆਪਣਾ ਭਾਸ਼ਣ ਚੱਲਦਾ ਰੱਖਣ ਵਿੱਚ ਕਿਸੇ ਹੁੰਗਾਰੇ ਦੀ ਲੋੜ ਨਹੀਂ ਸੀ। ਘਰ ਦੀ ਗੱਲ ਬਾਹਰ ਕਰਨੀ ਤਾਂ ਨਹੀਂ ਚਾਹੀਦੀ, ਪਰ ਤੂੰ ਕਿਹੜਾ ਓਪਰਾ ਏਂ? ਲੱਖਾ ਸਿੰਘ ਨੇ ਅਹਿਸਾਨ ਜਤਾਉਂਦਿਆਂ ਕਿਹਾ। ਲੈ ਖਾਂ, ਹੁਣ ਤੇਰੇ ਮੇਰੇ ਵਿੱਚ ਕੋਈ ਵੀ ਭਿੰਨ ਭੇਤ ਏ? ਸਮੁੰਦ ਸਿੰਘ ਨੇ ਅੱਗੋਂ ਦੂਣੀ ਅਪਣੱਤ ਪ੍ਰਗਟ ਕਰਦਿਆਂ ਕਿਹਾ। ਪਿੱਛੇ ਜਿਹੇ ਨਾਮੇ ਦਾ ਮਾਮਾ ਆਇਆ, ਮੈਂ ਘਰ ਨਹੀਂ ਸੀ। ਉਹਨੇ ਆਪਦੀ ਭੈਣ ਅੱਗੇ ਗੱਲ ਕੀਤੀ। ਉਹਨੇ ਅੱਗੋਂ ਰੁਪਏ ਕੱਢ ਕੇ ਉਹਦੇ ਹੱਥ ਫੜਾਏ। ਅਗਲੇ ਦਿਨ ਮੈਨੂੰ ਆਏ ਨੂੰ ਨਾਮੇ ਦੀ ਮਾਂ ਨੇ ਦੱਸਿਆ। ਮੈਂ ਅੱਗੋਂ ਹੱਸ ਕੇ ਕਿਹਾ, ਭਲੀਏ ਲੋਕੇ, ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਸੀ? ਤੂੰ ਘਰ ਦੀ ਮਾਲਕ ਨਹੀਂ? ਲੈ ਸਮੁੰਦ ਸਿਆਂ, ਆਹ ਚੀਜ਼ ਈ ਜੋ ਜਨਾਨੀ ਨੂੰ ਸੁਖੀ ਰੱਖ ਸਕਦੀ ਏ, ਉਹਦੇ ਘਰ ਹੋਵੇ ਤੇ ਹੱਥ ਵੱਸ ਵੀ ਹੋਵੇ। ਲੱਖਾ ਸਿੰਘ ਨੇ ਆਪਣੇ ਸੁਆਰਥ ਨੂੰ ਸਾਹਮਣੇ ਰੱਖ ਕੇ ਇੱਕ ਸਿਧਾਂਤ ਘੜ ਕੇ ਪੇਸ਼ ਕਰ ਦਿੱਤਾ। ਭਾਈਆ ਜੀ, ਬੰਦਾ ਹੋਵੇ ਭਾਵੇਂ ਜਨਾਨੀ, ਜਿਹਦੇ ਹੱਥ ਪੱਲੇ ਕੁਝ ਨਾ ਹੋਵੇ ਉਹ ਸੁਖੀ ਕਿਵੇਂ ਰਹਿ ਸਕਦਾ ਏ? ਸੱਚੀਂ ਪੁੱਛਦਾ ਏਂ ਤਾਂ ਇਸੇ ਵਾਸਤੇ ਮੈਂ ਆਸੂ ਨੂੰ ਜਵਾਬ ਦੇ ਦਿੱਤਾ ਏ। ਸਵਰਨੀ ਨੂੰ ਕਿਸੇ ਰੱਜੇ ਪੁੱਜੇ ਘਰ ਵਿਆਹੁਣਾ ਏ, ਭਾਵੇਂ ਦੋ ਕੁ ਮਾਹ ਗਹਿਣੇ ਧਰ ਕੇ ਵੀ ਅਗਲਿਆਂ ਦੀ ਮੰਗ ਪੂਰੀ ਕਰਨੀ ਪਵੇ। ਮਖ ਤੂੰ ਫਿਕਰ ਨਾ ਕਰ, ਆਪਾਂ ਘਰ ਵੀ ਚੰਗਾ ਲੱਭ ਲਵਾਂਗੇ ਤੇ ਦਾਜ ਦੇਣ ਦਾ ਵੀ ਵਧੇਰੇ ਝਗੜਾ ਨਹੀਂ ਪਵੇਗਾ। ਭੈੜਿਆ, ਦਾਜ ਮੰਗਣ ਵਾਲਾ ਵੀ ਕੋਈ ਬੰਦਾ ਹੁੰਦਾ ਏ? ਜਿਨ੍ਹਾਂ ਧੀਆਂ ਦੇ ਦਿੱਤੀਆਂ, ਉਹਨਾਂ ਪਿੱਛੇ ਕੀ ਰੱਖ ਲਿਆ? ਲਾਹਨਤ ਏ ਉਸ ਬੰਦੇ ਨੂੰ ਜਿਹੜਾ ਕੁੜੀ ਵੀ ਹੀਰੇ ਵਰਗੀ ਭਾਲੇ ਤੇ ਨਾਲ ਦਾਜ ਵੀ ਮੰਗੇ। ਸੱਚੀ ਆਹਨਾ ਏਂ, ਪਰ ਭਾਈਆ, ਸਾਰੇ ਤੇਰੇ ਵਰਗੇ ਨਹੀਂ ਹੁੰਦੇ, ਸਮੁੰਦ ਸਿੰਘ ਨੇ ਉਸ ਦੀ ਤਾਰੀਫ਼ ਵਜੋਂ ਕਿਹਾ। ਹੱਛਾ, ਇਹ ਗੱਲ ਤੂੰ ਮੇਰੇ 'ਤੇ ਰਹਿਣ ਦੇ। ਹੁਣ ਰੋਟੀ ਖਾਈਏ ਤੇ ਘਰਦਿਆਂ ਨੂੰ ਆਰਾਮ ਕਰਨ ਦੀ ਛੁੱਟੀ ਦੇਈਏ। ਵਿਚਾਰੀਆਂ ਆਪਣੇ ਬਦਲੇ ਚੌਂਕੇ 'ਚ ਬੈਠੀਆਂ ਨੇ। ਲੱਖਾ ਸਿੰਘ ਨੇ ਇਹਨਾਂ ਗੱਲਾਂ ਨੂੰ ਇੱਥੇ ਹੀ ਛੱਡ ਦੇਣਾ ਠੀਕ ਸਮਝਿਆ। ਸਵੇਰੇ ਉੱਠਦਿਆਂ ਲੱਸੀ ਦਾ ਗਲਾਸ ਪੀ ਕੇ ਲੱਖਾ ਸਿੰਘ ਤੁਰ ਪਿਆ। ਸਮੁੰਦ ਸਿੰਘ ਬਾਹਰ ਤੱਕ ਉਹਨੂੰ ਤੋਰਨ ਗਿਆ। ਸਮੁੰਦ ਸਿਆਂ, ਲੋਕਾਂ ਦੀਆਂ ਉਲਝੀਆਂ ਆਦਮੀ ਸੁਲਝਾ ਲੈਂਦਾ ਏ, ਪਰ ਆਪਣੀ ਉਲਝੀ ਨਹੀਂ। ਕਿੰਨੀ ਅਜੀਬ ਗੱਲ ਏ, ਲੱਖਾ ਸਿੰਘ ਨੇ ਆਪਣੇ ਮਤਲਬ ਦੀ ਗੱਲ ਤੋਰਨ ਦੇ ਇਰਾਦੇ ਨਾਲ ਕਿਹਾ। ਓਹਾ ਗੱਲ ਕਿ ਆਪਣੇ ਪੈਰ ਦਾ ਕੰਡਾ ਆਪ ਤੋਂ ਨਹੀਂ ਨਿਕਲਦਾ, ਸਮੁੰਦ ਸਿੰਘ ਨੇ ਅੱਗੋਂ ਹੁੰਗਾਰਾ ਭਰਿਆ।
ਇਹਾ ਹਾਲਤ ਐਸ ਵੇਲੇ ਮੇਰੀ ਏ। ਲੱਖਾ ਸਿੰਘ ਨੇ ਕੁਝ ਚਿੰਤਾ ਵਿੱਚ ਸਿਰ ਧੁਣਦਿਆਂ ਕਿਹਾ। ਪਰ ਤੈਨੂੰ ਕਿਸ ਗੱਲ ਦੀ ਥੋੜ ਏ? ਸਮੁੰਦ ਸਿੰਘ ਨੇ ਉਹਦੇ ਵੱਲ ਕੁਝ ਹੈਰਾਨੀ ਨਾਲ ਕਿਹਾ। ਸੁਣ ਲੈ, ਤੈਨੂੰ ਪਤਾ ਹੀ ਏ ਜਿਹੋ ਜਿਹਾ ਆਪਣਾ ਲਾਣਾ ਹੈਗਾ ਏ। ਅਖਾਣ ਪਾਉਂਦੇ ਨੇ, ਜੱਟ ਮਈਓਂ ਸੰਸਾਰ ਕਬੀਲਾ ਗਾਲਣਾ, ਜੱਟ ਭਰਾ ਦਾ ਭਰਾ ਵੈਰੀ ਹੁੰਦਾ ਏ। ਇਹ ਹਮੇਸ਼ਾ ਇਹਾ ਸੋਚੇਗਾ ਕਿ ਜੇ ਦੂਜਾ ਘਰ ਨਾ ਹੁੰਦਾ ਤਾਂ ਸਾਰੀ ਜਾਇਦਾਦ ਦਾ ਮਾਲਕ ਮੈਂ ਹੀ ਹੁੰਦਾ। ਸਾਡੇ ਲੰਬਰਦਾਰ ਦੇ ਮੁੰਡਿਆਂ ਦੀ ਤੈਥੋਂ ਕੋਈ ਭੁੱਲ ਏ? ਉਹ ਆਂਹਦੇ ਨੇ ਜਦੋਂ ਆਪਣੇ ਵੱਡਿਆਂ ਜ਼ਮੀਨ ਵੰਡੀ ਸੀ, ਤੇਰੇ ਹਿੱਸੇ ਚੰਗੀ ਆ ਗਈ ਏ। ਸਰਦੂਲ ਸੌਂ, ਮਖਤੂਲ ਸੌਂ ਮੇਰੇ ਸਕੇ ਤਾਏ ਦੇ ਪੁੱਤਰ ਨੇ। ਇੰਨਾ ਤਾਂ ਮੈਂ ਜਾਣਦਾਂ। ਅਗਾਂਹ ਚਾਰ ਮੁੰਡੇ ਸਰਦੂਲ ਸੌਂ ਦੇ ਨੇ ਤੇ ਤਿੰਨ ਮਖਤੂਲ ਸੌਂ ਦੇ। ਸੱਤੇ ਬੁਰਛਿਆਂ ਵਰਗੇ ਤੇ ਆਪਣਾ ਹੋਇਆ ਇੱਕ ਨਾਮਾ। ਉਹ ਹੁਣੇ ਹੀ ਨਾਮੇ ਨੂੰ ਕੈਰੀਆਂ ਅੱਖਾਂ ਨਾਲ ਵੇਂਹਦੇ ਨੇ। ਸੋਚੀਦਾ ਏ ਕਿਤੇ ਇੱਕ ਵੀ ਵਾਹਿਗੁਰੂ ਹੋਰ ਦੇ ਦਿੰਦਾ ਤਾਂ ਔਖੇ ਵੇਲੇ ਨਾਮੇ ਦੀ ਕੰਡ ਕੱਜਣ ਜੋਗਾ ਹੁੰਦਾ। ਸਿਆਣਿਆਂ ਆਖਿਆ ਏ, ਇੱਕ ਕੱਲਾ ਤੇ ਦੋ ਯਾਰਾਂ। ਹੱਛਾ, ਰੱਬ ਦੇ ਘਰ ਕੀ ਘਾਟਾ ਏ, ਮਾਲਕ ਹੋਰ ਦੇ ਦੇਵੇਗਾ। ਸਮੁੰਦ ਸਿੰਘ ਨੇ ਐਵੇਂ ਗੱਲ ਜਾਰੀ ਰੱਖਣ ਦੇ ਇਰਾਦੇ ਵਜੋਂ ਕਿਹਾ। ਨਹੀਂ ਸਮੁੰਦ ਸਿਆਂ, ਕੋਈ ਆਸ ਨਹੀਂ। ਛੋਟੀ ਗੁੱਡੀ ਵੇਰਾਂ ਨਾਮੇ ਦੀ ਮਾਂ ਦੇ ਅੰਦਰ ਕੁਝ ਨੁਕਸ ਪੈ ਗਿਆ ਏ। 6 ਸਾਲ ਹੋ ਗਏ ਨੇ ਇਲਾਜ ਕਰਦਿਆਂ। ਕੋਈ ਵੈਦ ਹਕੀਮ, ਕੋਈ ਪੀਰ ਫਕੀਰ ਨਹੀਂ ਛੱਡਿਆ। ਸਭ ਨੇ ਜਵਾਬ ਦੇ ਦਿੱਤਾ ਏ। ਇਸ ਗੱਲ 'ਤੇ ਵਿਚਾਰ ਕਰਕੇ ਬਥੇਰਾ ਦੋਵੇਂ ਝੂਰਦੇ ਆਂ, ਪਰ ਨਿਰਾ ਝੂਰਿਆਂ ਕੀ ਬਣਦਾ ਏ? ਲੱਖਾ ਸਿੰਘ ਨੇ ਨਿਰਾਸ਼ਤਾ ਵਿੱਚ ਸਿਰ ਝੂਣਿਆ। ਬੜੀ ਫਿਕਰ ਵਾਲੀ ਗੱਲ ਏ, ਪਰ ਸਮੁੰਦ ਸਿੰਘ ਨੂੰ ਸੁੱਝਿਆ ਕੁਝ ਨਾ ਕਿ ਉਹ ਅਗਾਂਹ ਕੀ ਕਹੇ। ਨਾਮੇ ਦੀ ਮਾਂ ਤਾਂ ਇੱਥੋਂ ਤੱਕ ਆਖਣ ਲੱਗ ਪਈ ਏ ਭਈ ਇੱਕ ਹੋਰ ਵਿਆਹ ਕਰਾ ਲੈ। ਹੋਰ ਕੀ ਚਾਰਾ ਏ? ਪਰ ਜਾਣਦਾ ਏਂ, ਉਹ ਵਿਚਾਰੀ ਸਵੇਰ ਦੇ ਨਾਂ ਲੈਣ ਵਾਲੀ ਏ। ਮੈਂ ਉਹਦੇ ਬੈਠਿਆਂ ਹੋਰ ਵਿਆਹ ਕਰਾਉਂਦਾ ਚੰਗਾ ਲੱਗਾਂਗਾ? ਜਦ ਉਹ ਆਪ ਰਾਜੀ ਏ ਤਾਂ ਫੇਰ ਕੀ ਡਰ ਏ? ਉਹ ਤਾਂ ਇੱਥੋਂ ਤੱਕ ਆਂਹਦੀ ਏ ਭਈ ਮੈਂ ਆਪਣੀ ਛੋਟੀ ਭੈਣ ਦਾ ਸਾਕ ਲੈ ਆਉਂਦੀ ਆਂ। ਮਾੜੀ ਗੱਲ ਨਹੀਂ, ਭੈਣਾਂ ਭੈਣਾਂ ਕੱਟ ਵੀ ਲੈਣਗੀਆਂ। ਓ ਭੈੜਿਆ, ਉਹ ਤਾਂ ਅਸਲੋਂ ਬਾਲੜੀ ਜਿਹੀ ਏ, ਮਸਾਂ 10 ਵਰ੍ਹਿਆਂ ਦੀ। ਉਹ ਚੰਗੀ ਲੱਗੇਗੀ? ਊਠ ਦੇ ਗਲ ਟੱਲੀ ਵਾਲੀ ਗੱਲ ਬਣ ਜਾਵੇਗੀ। ਫੇਰ ਕੀ ਕੀਤਾ ਜਾਵੇ? ਸਮੁੰਦ ਸਿੰਘ ਨੀਵੀਂ ਪਾਈ ਸੋਚ ਰਿਹਾ ਸੀ। ਮੈਂ ਤਾਂ ਹੁਣ ਤੱਕ ਬੜਾ ਵੇਹਰਿਆ ਆਇਆਂ, ਪਰ ਨਾਮੇ ਦੀ ਮਾਂ ਆਪਣੀ ਆਈ 'ਤੇ ਤੁਲੀ ਖੜ੍ਹੀ ਏ। ਆਂਹਦੀ ਏ ਮੇਰੀ ਭੈਣ ਛੋਟੀ ਏ ਤਾਂ ਕੋਈ ਹੋਰ ਲੱਭ ਲੈ। ਸਾਕਾਂ ਦਾ ਘਾਟਾ ਏ? ਇੱਕ ਦਿਨ ਤਾਂ ਉਹਨੇ ਰਾਜੇ ਨੂੰ ਸੱਦ ਕੇ ਵੀ ਪੱਕੀ ਕਰ ਦਿੱਤੀ। ਫੇਰ? ਫੇਰ ਕੀ, ਰਾਜਾ ਸਾਡਾ ਅੱਗੇ ਹੀ ਇਹਨਾਂ ਕੰਮਾਂ ਨੂੰ ਸ਼ੇਰ ਏ। ਉਹਨੇ ਕਿਹਾ, ਜਜਮਾਨਣੀ, ਤੂੰ ਆਂਹਦੀ ਏਂ ਤਾਂ ਮੈਂ 10 ਦਿਨਾਂ 'ਚ ਸਾਕ ਲੱਭ ਦੇਨਾਂ। ਗੁੜ ਹੋਵੇ ਮੱਖੀਆਂ ਦਾ ਘਾਟਾ ਏ? ਗੱਲ ਤੇਰੀ ਠੀਕ ਏ, ਦੁੱਧ ਹੋਵੇ ਸਹੀ, ਜਾਗ ਦਾ ਘਾਟਾ ਨਹੀਂ। ਕਰਨਾ ਤਾਂ ਕਿਸੇ ਮਿੱਟੀ ਦੀ ਮੁੱਠ ਨੂੰ ਏ। ਪਰ ਮੈਂ ਸੋਚਦਾਂ ਲੋਕ ਕੀ ਆਖਣਗੇ? ਸਾਰੇ ਕਹਿਣਗੇ ਚਾਰ ਪੈਸੇ ਹੋ ਗਏ ਨੇ, ਇਸ ਵਾਸਤੇ ਆਕੜ ਨਹੀਂ ਵਿਆਹੁੰਦੀ। ਤੇਰੇ ਵਿੱਚ ਆਕੜ? ਰੱਬ ਦਾ ਨਾਂ ਲੈ, ਦੀਵਾ ਲੈ ਕੇ ਭਾਲਿਆਂ ਤੇਰੇ ਵਰਗਾ ਸਾਊ ਬੰਦਾ ਨਹੀਂ ਲੱਭਣਾ। ਬੱਸ ਆਹ ਝਗੜਾ ਪਿਆ ਹੋਇਆ ਈ ਸਾਡੇ ਘਰ। ਸਗੋਂ ਕਿਤੇ ਆਵੇਂ ਤਾਂ ਆਪਣੀ ਭੈਣ ਨੂੰ ਸਮਝਾ, ਆਖ ਕਮਲੀਏ, ਆਪਣੀ ਥਾਲੀ ਵਿੱਚ ਜ਼ਹਿਰ ਨਾ ਪਾ। ਖ਼ੈਰ, ਮੈਂ ਆਵਾਂਗਾ, ਪਰ ਇਹ ਗੱਲ ਹੋ ਵੀ ਜਾਵੇ ਤਾਂ ਕਿਤੇ ਅਸਮਾਨ ਨਹੀਂ ਡਿੱਗ ਪੈਣ ਲੱਗਾ। ਜੱਟਾਂ ਦੇ ਘਰ ਦੋ-ਦੋ ਨਹੀਂ ਹੁੰਦੀਆਂ? ਪੁੱਜੇ ਘਰ ਤਾਂ ਦੋ ਟੱਬਰਾਂ ਨੂੰ ਸਰਦਾਰੀ ਦੀ ਨਿਸ਼ਾਨੀ ਸਮਝਦੇ ਨੇ। ਤੇਰੇ ਘਰ ਵੀ ਐਸ ਵੇਲੇ ਖਾਣ ਹੰਢਾਉਣ ਦਾ ਘਾਟਾ ਨਹੀਂ। ਸਮੁੰਦ ਸਿੰਘ ਨੇ ਕੁਝ ਹਾਸੇ ਠੱਠੇ ਨਾਲ ਕਿਹਾ। ਵਾਹ ਭਈ, ਚੰਗੀ ਸਿਫ਼ਾਰਸ਼ ਕਰੇਂਗਾ ਤੂੰ ਮੇਰੀ ਉੱਥੇ ਜਾ ਕੇ। ਪਰ ਭਈ ਤੂੰ ਸਿਫ਼ਾਰਸ਼ ਆਪਦੀ ਭੈਣ ਦੀ ਕਰਨੀ ਏ, ਮੇਰੀ ਥੋੜ੍ਹੀ ਕਰਨੀ ਏ। ਗਾਉਂਦੇ ਹੁੰਦੇ ਨੇ ਨਾ, ਭੈਣ ਭਰਾਵਾਂ ਦੀ ਹੋ ਗਈ ਜਦ ਮੁੱਢੀਂ ਪਈ ਤਰੇਲ। ਇਹਦੇ ਵਿੱਚ ਕੀ ਝੂਠ ਏ? ਭੈਣ ਪਹਿਲਾਂ ਹੋਵੇ ਤਾਂ ਭਣਵਈਆ ਬਣੇ। ਸਮੁੰਦ ਸਿੰਘ ਦੇ ਸਾਰੇ ਚਿਹਰੇ ਉੱਤੇ ਮੁਸਕਰਾਹਟ ਫੈਲੀ ਹੋਈ ਸੀ। ਉਹ ਪਿੰਡੋਂ ਤਿੰਨ ਚਾਰ ਪੈਲੀਆਂ ਬਾਹਰ ਆ ਗਏ ਸਨ। ਦੋਵੇਂ ਬੜੇ ਪਿਆਰ ਨਾਲ ਹੱਥ ਮਿਲਾ ਕੇ ਵਿਛੜੇ। ਸਮੁੰਦ ਸਿੰਘ ਨੇ ਰਕਾਬ ਦੱਬੀ ਤੇ ਲੱਖਾ ਸਿੰਘ ਮਾਰ ਕੇ ਪਲਾਕੀ ਘੋੜੀ ਦੇ ਉੱਤੇ। ਅੱਛਾ, ਸਤਿ ਸ੍ਰੀ ਅਕਾਲ, ਆਵੀਂ ਜ਼ਰੂਰ। ਹੱਥ ਹਿਲਾਉਂਦਿਆਂ ਲੱਖਾ ਸਿੰਘ ਨੇ ਘੋੜੀ ਪੋਈਏ ਪਾ ਦਿੱਤੀ। ਸਮੁੰਦ ਸਿੰਘ ਪਿੱਛੋਂ ਕੁਝ ਚਿਰ ਧੂੜ ਉੱਡਦੀ ਵੇਂਹਦਾ ਰਿਹਾ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।